ਬਹਾਦਰ ਸ਼ਾਹ ਨੇ ਆਖਿਆ, ਮਹਾਰਾਜ ਦਿੱਲੀ ਜੀ ਆਇਆਂ ਨੂੰ। ਗੁਰੂ ਕਲਗੀਧਰ ਮਹਾਰਾਜ ਕਹਿੰਦੇ, ਹੁਣ ਪਤੇ ਦੀ ਗੱਲ ਕਰੀਏ? ਕਹਿੰਦਾ, ਜੀ ਮਹਾਰਾਜ। ਸਤਿਗੁਰੂ ਕਹਿੰਦੇ, ਦੱਸ ਸਾਨੂੰ ਕਿਉਂ ਸੱਦਿਆ ਈ? ਕਹਿੰਦਾ, ਮਹਾਰਾਜ ਬਾਦਸ਼ਾਹਤ ਰਾਜ ਭਾਗ ਝੋਲੀ ਚ ਪਾ ਦਿਓ। ਮਹਾਰਾਜ ਕਹਿੰਦੇ, ਤਿੰਨ ਸ਼ਰਤਾਂ। ਉਹ ਤਿੰਨ ਸ਼ਰਤਾਂ ਪੂਰੀਆਂ ਕਰਦੇ ਤੈਨੂੰ ਭਾਰਤ ਦੇਸ਼ ਦਾ ਬਾਦਸ਼ਾਹ ਬਣਾ। ਮਹਾਰਾਜ ਕਿਹੜੀਆਂ ਕਿਹੜੀਆਂ? ਆ ਨੋਟ ਕਰਿਓ। ਮਹਾਰਾਜ ਨੇ ਆਖਿਆ, ਪਹਿਲੀ ਸ਼ਰਤ, ਦੇਸ਼ ਦਾ ਬਾਦਸ਼ਾਹ ਬਣ ਕੇ ਕਿਸੇ ਦੇ ਧਰਮ ਵਿੱਚ ਦਖਲ ਅੰਦਾਜ਼ੀ ਨਾ ਦਈਂ। ਗੁਰੂ ਕਲਗੀਧਰ ਮਹਾਰਾਜ ਨੇ ਆਖਿਆ, ਬਾਦਸ਼ਾਹ ਬਣ ਕੇ ਕਿਸੇ ਦੇ ਧਰਮ ਵਿੱਚ ਦਖਲ ਅੰਦਾਜ਼ੀ ਨਾ ਦਈਂ। ਮਹਾਰਾਜ ਠੀਕ ਆ। ਦੂਜੀ ਸ਼ਰਤ, ਸਤਿਗੁਰੂ ਨੇ ਆਖਿਆ, ਜਿੱਦਣ ਬਾਦਸ਼ਾਹ ਬਣ ਗਿਓ, ਤੇਰੇ ਕੋਲੋਂ 19 ਬੰਦੇ ਲੈਣੇ ਮੈਂ, 19 ਬੰਦੇ। ਕਿਹੜਾ ਕਿਹੜਾ ਮਹਾਰਾਜ? ਸਤਿਗੁਰੂ ਕਹਿੰਦੇ, ਵਜੀਦ ਖਾਨ ਵਰਗੇ, ਉਹਦੇ ਤੋਂ ਬਾਅਦ ਗੰਗੂ ਵਰਗੇ, ਉਹਦੇ ਤੋਂ ਬਾਅਦ ਸੋਨੀਪਤ, ਕੈਂਥਲ, ਘੁੜਾਮ, ਠਸਕਾ, ਸ਼ਾਹਬਾਦ, ਕਪੂਰੀ, ਲਾਹੌਰ, ਫਿਲੌਰ, ਜਲੰਧਰ, ਕਸੂਰ, ਇਹ ਇਤਿਆਦਿਕ ਹਾਕਮ ਬੰਦੇ ਲੈਣੇ ਨੇ। ਉਹਨੇ ਆਖਿਆ, ਮਹਾਰਾਜ ਦਿੱਤੇ। ਗੁਰੂ ਕਲਗੀਧਰ ਨੇ ਆਖਿਆ, ਜੇ ਤਿੰਨ ਸ਼ਰਤਾਂ ਮੰਨ ਗਿਆ ਤੇ ਤੈਨੂੰ ਬਾਦਸ਼ਾਹ ਬਣਾ ਦਿਆਂਗੇ। ਠੀਕ ਹੈ ਮਹਾਰਾਜ। ਹੁਣ ਗੁਰੂ ਕਲਗੀਧਰ ਮਹਾਰਾਜ ਦੀ ਮਦਦ ਕਰਨ ਵਾਸਤੇ ਮੇਰੇ ਸਤਿਗੁਰੂ ਆ ਗਏ ਨੇ। ਤੇ ਦੂਜੇ ਬੰਨੇ ਨੋਟ ਕਰਿਓ, ਤਾਰਾ ਆਜਮ ਦੇ ਕੋਲ ਜਿਹੜੀ ਫੌਜ ਆ 1,10,000 ਤੇ ਬਹਾਦਰ ਸ਼ਾਹ ਦੇ ਕੋਲ ਆ 3,65,000। ਫਿਰ ਵੀ ਮਦਦ ਗੁਰੂ ਕਲਗੀਧਰ ਦੀ ਕਿਉਂ ਮੰਗਣ ਡਿਆ? ਸੈਂਕੜੇ ਤੋਪਾਂ ਵਾ, ਉਹ ਤਾਂ ਮਦਦ ਮੰਗਣ ਡਿਆ। ਆਪਾਂ ਗੁਰਬਾਣੀ ਵਿੱਚੋਂ ਪੜ੍ਹਦੇ, ਜਿਸ ਦੇ ਹੋਵੇ ਵੱਲ ਸੋ ਕਦੇ ਨਾ ਹਾਰਦਾ। ਜਿਹਦੇ ਵੱਲ ਰੱਬ ਖਲੋ ਜਾਵੇ, ਉਹ ਬੰਦਾ ਨਹੀਂ ਕਦੇ ਹਾਰਦਾ ਹੁੰਦਾ। ਹੁਣ ਮੁੱਕਦੀ ਗੱਲ ਮੁਕਾਵਾਂ, ਬਹਾਦਰ ਸ਼ਾਹ ਨੇ ਤਿਆਰੀ ਕਰ ਲਈ। ਉਧਰੋਂ ਬਹਾਦਰ ਸ਼ਾਹ ਦੇ ਛੋਟੇ ਭਰਾ ਨੇ, ਇੱਕੇ ਮਾਂ ਦੇ ਕੁੱਖੋਂ ਜੰਮੇ ਤੇ ਭਰਾ ਭਰਾ ਦਾ ਵੈਰੀ ਬਣ ਗਿਆ, ਭਰਾ ਭਰਾ ਦਾ ਵੈਰੀ।